ਹੁਣ ਹੋ ਗਈ ਆ ਸ਼ਾਮ ਤੇ ਅਸੀਂ ਅੱਜ ਲੱਗੇ ਆ ਅਮਰੂਦਾਂ ਦੀ ਹਾਰਵੈਸਟਿੰਗ ਕਰਨ। ਕਿਉਂ ਲੱਗੇ ਆ ਕਰਨ, ਉਹ ਵੀ ਮੈਂ ਤੁਹਾਨੂੰ ਦੱਸਦੀ ਆ। ਕਿਉਂਕਿ ਸਾਡੇ ਅਮਰੂਦ ਨਾ ਸਾਈਜ਼ ਜ਼ਰੂਰ ਛੋਟਾ ਆ, ਪਰ ਪੱਕੀ ਜਾਂਦੇ ਆ ਤੇ ਪੱਕਣ ਦੇ ਨਾਲ ਇਦਾਂ ਡਿੱਗਦੇ ਆ। ਆ ਦੇ ਜੋਰਡਨ, ਇੱਕ ਅਮਰੂਦ ਡਿੱਗਿਆ ਤੇ ਜੋ ਸਵੇਰੇ ਵੀ ਇੱਕ ਡਿੱਗਿਆ ਸੀਗਾ ਤੇ ਜੋਰਡਨ ਨੂੰ ਮੈਂ ਕੱਟ ਕੇ ਦਿੱਤਾ ਸੀਗਾ ਤੇ ਲਾਈਕ ਕਰਦਾ ਹੈ। ਹਾਂਜੀ, ਤੇ ਆਪਾਂ ਜ਼ਮੀਨ ਵੀ ਸਾਰੀ ਗੁੱਡ ਲਈ ਆ ਇੱਧਰੋਂ ਤੇ ਆਪਾਂ ਹੁਣ ਲੱਗੇ ਆ ਇੱਥੇ ਮੇਥੀ, ਪਾਲਕ, ਧਨੀਆ, ਆਪਾਂ ਲਾਉਂਦੇ ਆ ਸਾਰੀਆਂ ਸਬਜ਼ੀਆਂ। ਤੇ ਇੱਧਰ ਮੰਮੀ ਜੀ ਹੁਣੇ ਅਚਾਰ ਪਾਇਆ ਸੀ ਨਿੰਬੂ ਤੇ ਮਿਰਚਾਂ ਦਾ, ਇੱਥੇ ਰੱਖਿਆ ਹੈ।
I want that, Mama.
Mama, I want that. ਦੇਖਦੇ ਆ ਹੁਣ ਲੱਭ ਲੱਭ ਕੇ ਆਪਾਂ ਤੋੜਦੇ ਆ। ਇਹ ਕਹਿੰਦੇ ਨੇ ਸਾਈਜ਼ ਤਾਂ ਬਹੁਤ ਛੋਟਾ ਆ, ਵੀ ਇੰਨਾ ਵੱਡਾ ਨਹੀਂ ਹੈਗਾ। ਮੈਂ ਸੋਚੀ ਸੀ ਸ਼ਾਇਦ ਹੋਰ ਵੱਡੇ ਹੋ ਗਏ, ਪਰ ਹਵਾ ਦੇ ਨਾਲ ਝੜ ਜਾਂਦੇ ਆ। ਦੋ ਤਿੰਨ ਵਾਰ ਦਾ ਹੋ ਗਿਆ ਆ।
Mom, I want that big one.
ਹਾਂਜੀ। Okay, ਆਪਾਂ ਆਹ ਤੋੜਦੇ, ਜਿੱਦਾਂ ਹੁਣ ਆਹ ਪੱਕ ਚੱਲਾ ਹੈ ਨਾ, ਇਹ ਟੁੱਟ ਜਾਣਾ। ਆ ਦੇ ਨਾਲ ਹੀ ਟੁੱਟ ਗਿਆ। ਬਾਕੀ ਚੱਕੋ। ਹਾਂ, ਜੋਰਡਨ ਕਹਿੰਦਾ ਮੈਂ ਵੀ ਉੱਤੇ ਆਉਣਾ ਆ। ਤੇ ਆ ਦੇ, ਨਹੀਂ ਜੋਰਡਨ, ਹੋ ਜੋਰਡਨ ਤੋੜ ਲਿਆ? ਦਿਖਾਓ ਤੇ ਕਿਹੜਾ ਤੋੜਿਆ। ਓਕੇ, ਚਲੋ ਪੱਕਿਆ ਹੀ ਸੀ, ਪਰ ਇਦਾਂ ਨਹੀਂ, ਸਾਰੇ ਨਹੀਂ ਤੋੜਨੇ ਬੱਚੇ, ਜਿਹੜਾ ਜਿਹੜਾ ਪੱਕਾ ਉਹੀ ਤੋੜਨਾ। ਆ ਲੈ, ਆ ਤੋੜ ਲਓ। ਆਹ ਵਾਲਾ, ਆਹ ਵਾਲਾ, ਨਹੀਂ ਨਹੀਂ ਨਹੀਂ, ਆਹ ਵਾਲਾ ਤੋੜੋ, ਆਹ ਦੇ।
Where?
ਆਹ ਵਾਲਾ। ਓਕੇ। ਮੰਮੀ, ਕਿੰਨੇ ਪੱਕੇ ਆ? ਹਾਂ, ਜੋਰਡਨ, ਤੂੰ ਸਾਰੇ ਨਹੀਂ ਤੋੜ ਸਕਦਾ, ਦੇਖੋ। ਨੋ, ਨੋ।
ਉੱਪਰ ਵੀ ਇੱਕ ਉਹ ਵੀ ਏਦਾਂ ਬੜਾ।
ਹਾਂ, ਆਹ ਤਾਂ ਡਿੱਗਣ ਵਾਲਾ ਹੀ ਆ। ਹੁਣ ਵੀ ਅਸੀਂ ਆ ਦੇ, ਜਦੋਂ ਅਸੀਂ ਆਏ ਨਾ,
ਲਾਏ ਟੁੱਟ ਜਾਂਦੇ, ਉਹਨੂੰ ਤੋੜੀ ਜਾ।
ਹਾਂ, ਅਸੀਂ ਜਦੋਂ ਹੁਣ ਆਏ ਸੀਗੇ ਤਾਂ, ਹੁਣ ਅਸੀਂ ਆਏ ਤਾਂ ਇੱਥੇ ਡਿੱਗਿਆ ਪਿਆ ਸੀ ਇੱਕ, ਆਹ ਦੇ ਨਾਲ ਹੀ।
ਪੱਕ ਗਿਆ ਨਾ ਪਾਣੀ।
ਹਾਂ। ਆਹ ਦੇ।
ਧਿਆਨ ਨਾਲ ਤੋੜੀ, ਡਿੱਗ ਨਾ ਪਈ।
ਨਹੀਂ ਡਿੱਗਦਾ। ਕਿੱਥੇ? ਹਾਂ,
ਥੱਲੇ ਦੇਖ ਕੇ ਧਿਆਨ ਨਾਲ।
ਓਕੇ, ਆ ਵੀ ਨਾਲ ਹੀ।
ਫਿਰ ਇਹਨਾਂ ਨੂੰ ਮੈਂ ਕੱਟ ਦੇਣਾ।
ਹਾਂ, ਆਪਾਂ ਖਾਂਦੇ ਆ, ਨਾਲੇ ਕੱਟ ਕੇ ਜੋਰਡਨ ਨੂੰ ਦਿੰਦੇ ਆ ਇੱਕ।
ਹਾਂ, ਵਿੱਚ ਸੋਹਣੇ ਦੋ ਚਾਰ, ਹੌਲੀ ਰੱਖ, ਦੋ ਚਾਰ ਉਹਨਾਂ ਨੂੰ ਵੀ ਦੇ ਦਿਓ।
ਬੱਚੇ, ਤੂੰ ਖਰਾਬ ਕਰ ਦੇਣੇ। ਅੱਛਾ, ਇਦਾਂ ਨਾ ਕਰ। ਹਾਂ, ਜ਼ੋਰ ਨਾਲ ਤੂੰ ਰੱਖਦਾ, ਉਹ ਖਰਾਬ ਹੋ ਸਕਦੇ ਆ। ਜੈਂਟਲ, ਓਕੇ? ਨੋ ਨਹੀਂ, ਜੈਂਟਲ।
ਅਗਲੀ ਵਾਰੀ ਇਹਨਾਂ ਨੂੰ ਖੁਰਾਕ ਥੋੜ੍ਹੀ ਜ਼ਿਆਦਾ ਪਾਵਾਂਗੇ।
ਹਾਂ, ਦੇਖ ਦੇਖ ਕੇ। ਇੰਡੀਆ 'ਚ ਤਾਂ ਮਧੋੜੀਆਂ ਦੇ ਖੱਖਰ ਲੱਗੇ ਹੁੰਦੇ ਆ ਅਮਰੂਦਾਂ ਨੂੰ ਨਾ। ਓਕੇ।
Mom.
ਹਾਂਜੀ।
I see lot of them.
Okay, ਆਪ ਤਾਂ ਸਾਰੇ ਤੈਨੂੰ ਦੀਂਹਦੇ ਤਾਂ ਹੈ, ਪਰ ਸਾਰੇ ਨਹੀਂ ਨਾ ਤੋੜਨੇ। ਲਓ।
Thanks, Mom.
ਹਾਂ।
ਆਹ ਵੀ ਕਿੰਨਾ ਵੱਡਾ ਹੈ। ਹਾਂ। ਉਹ ਅੱਛਾ, ਉਹ ਪੱਤਿਆਂ ਮਗਰ ਲੁਕਿਆ ਆ। ਹਾਂ, ਲਾ ਤੋੜ ਦਈਏ। ਮੈਂ ਕਿਹਾ ਟਾਹਣੀ ਟੁੱਟ ਨਾ ਜਾਵੇ।
ਨਹੀਂ, ਇੰਨੀਆਂ ਨਰਮ ਨਹੀਂ ਆ।
Opens, Mommy.
ਹਾਂ।
Mom. Mom.
ਹਾਂਜੀ।
I'm going to.
ਹਾਂ, ਪਤਾ ਨਹੀਂ, ਦੇਖਣੇ ਪੈਣੇ। ਲਓ, ਲਓ।
ਟਾਹਣੀ ਦੇ ਉੱਤੇ
ਬਾਬੇ ਨੂੰ ਦੱਸਦਾ ਵੀ ਮੈਂ ਅਮਰੂਦ ਤੋੜਦਾ ਆ। ਹਾਂ, ਆਹ ਤੇ ਆ ਵੀ ਇੱਕ ਪੱਤਿਆਂ ਮਗਰ ਲੁਕਿਆ। ਆ ਤੇ ਜਿਹੜੇ ਪੱਕੇ ਆ ਨਾ, ਉਹ ਪੱਤਿਆਂ ਮਗਰ ਲੁਕੇ ਆ। ਨਹੀਂ, ਹਲੇ ਪੱਕਿਆ ਨਹੀਂ।
Heavy.
Heavy ਆ। ਓਕੇ। ਲਓ ਵੀ, ਦੇਖੋ ਵੀ ਸੱਚੀ ਹੈਵੀ ਆ ਓਏ। ਜੋਰਡਨ ਨੇ ਇੰਨੇ ਅਮਰੂਦ ਤੋੜ ਲਏ, ਬਹੁਤ ਜ਼ਿਆਦਾ ਅਮਰੂਦ ਤੋੜੇ। ਹੁਣ ਖਾਣਾ ਤੁਸੀਂ?
Yeah.
Okay, ਇੱਕ ਸਵੇਰੇ ਖਾਧਾ ਸੀ, ਇੱਕ ਹੁਣ ਖਾ ਲਓ ਨਾ। ਇਹ ਸਾਰੇ ਪੱਕੇ ਆ। ਜੋਰਡਨ, ਮੈਂ ਖਾ ਕੇ ਦੇਖਿਆ, ਮਿੱਠਾ ਆ, ਖਾ ਲਓ। ਯੰਮੀ ਆ। ਇਹ ਦਿਖਾ ਦਿਓ ਵਿੱਚੋਂ ਪਿੰਕ ਆ ਨਾ, ਇਹ ਪਿੰਕ ਵਾਲਾ ਹੈ ਨਾ, ਗੁਆਵਾ ਅਸੀਂ ਲਿਆਂਦੇ ਸੀ। ਯੰਮੀ। ਆਪਾਂ ਆਹ ਖਾਦ ਲਿਆਂਦੀ ਹੈ ਪਾਉਣ ਨੂੰ, ਕੰਪੋਸਟ ਖਾਦ। ਓਕੇ, ਆ ਵੀ ਲਿਆਂਦੀ ਹੈ, ਆਲ ਪਰਪਸ। ਹਾਂਜੀ।
ਬਹੁਤ ਜਣਿਆਂ ਤੋਂ ਨਾ ਕੰਮ ਹੋ
ਓਕੇ, ਜੋਰਡਨ ਵੀ ਇੱਧਰ ਲੱਗਾ ਆ ਬਈ। ਓਏ, ਓ ਹੋ ਹੋ, ਆ ਤਾਂ ਸ਼ਾਰਪ ਬਹੁਤ ਆ। ਨਾ ਮੇਰਾ ਬੱਚਾ, ਅਸੀਂ ਗਲਵ ਪਾਏ ਤੇ ਜੋਰਡਨ ਦੇ ਗਲਵ ਦੇਖੋ ਕਿੰਨੇ ਸੋਹਣੇ ਆ ਨਾ। ਤੇ ਇੱਧਰ ਆਪਾਂ ਕਿਆਰੀ ਤਿਆਰ ਕਰ ਲਈ ਆ ਆਹ ਵਾਲੀ ਪਾਲਕ ਲਈ। ਤਾਂ ਆਪਾਂ ਹੁਣ ਇਹਦੇ ਵਿੱਚ ਬੀਜ ਸਿੱਟਦੇ ਆ। ਆਪਾਂ ਹੁਣ ਲੱਗੇ ਕਸੂਰੀ ਮੇਥੀ ਦੇ ਸੀਡਸ ਜਿਹੜੇ ਆ ਆਪਾਂ ਇੱਥੇ ਲਾਣੇ ਆ। ਉਹ ਪਰਲੇ ਵਿੱਚ ਲੱਗ ਗਈ ਆ ਪਾਲਕ। ਤੇ ਇੱਧਰ ਆਪਣੀ ਦੂਜੀ ਕਿਆਰੀ ਵੀ ਰੈਡੀ ਆ, ਤੀਜੀ। ਇਹਦੇ ਵਿੱਚ ਆਪਾਂ ਲਾਣਾ ਧਨੀਆ। ਹਾਂ, ਤੇ ਧਨੀਏ ਦੇ ਵੀ ਆ ਆਪਾਂ ਲਿਆਂਦੇ ਸੀਗੇ, ਚਾਰ ਲਿਆਂਦੇ ਸੀਗੇ। ਘਰ ਦਾ ਬੀ ਅਸੀਂ ਰੱਖਿਆ ਸੀ, ਪਰ ਉਹ ਨਾ ਬਹੁਤ ਛੋਟਾ ਆ ਤੇ ਪਤਾ ਨਹੀਂ ਸੀ ਕਿੱਦਾਂ ਦਾ ਹੋਵੇ, ਕਿੱਦਾਂ ਦਾ ਨਾ। ਤੇ ਆਹ ਇੱਕ ਲਿਆਂਦੀ ਸੀ ਮੂਲੀਆਂ, ਮੂਲੀਆਂ ਵੀ ਲਾਉਂਗੇ। ਮੂਲੀਆਂ ਦੇ ਦੋ ਪੈਕਟ ਸੀਗੇ। ਤੇ ਆਹ ਹੈਗੇ ਆ ਐਸਪੈਰਗਸ, ਇਹ ਮੈਂ ਟਰਾਈ ਕਰਨ ਪਹਿਲੀ ਵਾਰ। ਇਹ ਆਪਾਂ ਮੇਥੀ ਦੇ ਦਾਣੇ ਸਾਰੇ ਖਿਲਾਰਤੇ ਆ, ਹੁਣ ਆਪਾਂ ਇਹਦੇ ਉੱਤੇ ਪਾਉਣੀ ਆ ਮਿੱਟੀ।
ਹਾਂਜੀ ਬੱਚਿਆ, ਹੋਰ ਚਲ। ਓਏ ਧਿਆਨ, ਜਿਹੜਾ ਡੌਗੀ ਵੀ ਘੁੰਮਦਾ ਨਾ। ਉਹ ਜੋਰਡਨ ਨੂੰ ਵੀ ਸਕੂਟਰ ਚਲਾਉਣਾ ਆ ਗਿਆ। ਦੇਖੋ ਤੇ ਉਹਦੇ ਉਹਦੇ ਕਿੰਨੀ ਦੂਰ ਤੱਕ ਪੈਰ ਰੱਖ ਕੇ ਇੱਦਾਂ ਜਾਂਦਾ। ਚਲੋ ਜੀ, ਆਪਾਂ ਹੁਣ ਸ਼ਾਮ ਹੋ ਗਈ ਆ, 7 ਵੱਜ ਗਏ ਆ ਤੇ ਆਪਾਂ ਆਪਣੀਆਂ ਜਿਹੜੀਆਂ ਸਬਜ਼ੀਆਂ ਲਗਾ ਲਈਆਂ ਆ ਸਿਆਲਾਂ ਲਈ। ਤੇ ਇੱਥੇ ਨਾ ਮੈਂ ਗੋਭੀ ਦੀ ਪਨੀਰੀ ਲਾਈ ਆ ਤੇ ਦੇਖੋ ਕਿੰਨੇ ਕੁ ਦਿਨਾਂ ਦੇ ਵਿੱਚ ਹੁੰਦੀ ਆ। ਤੇ ਇੱਥੇ ਲਾਤਾ ਆਪਾਂ ਧਨੀਆ, ਮੇਥੀ ਤੇ ਪਾਲਕ। ਤੇ ਮੈਂ ਨਾ ਟਮਾਟਰਿਆਂ ਦੀ ਕਿਆਰੀ ਵੀ ਥੋੜ੍ਹੀ ਸੈਟਲ ਜਿਹੀ ਕਰਕੇ ਨਾ ਵਿੱਚ ਖਾਦ ਪਾਈ ਆ। ਤੇ ਉਹ ਤੋਂ ਇਲਾਵਾ ਜ਼ਮੀਨ ਸਾਰੀ ਖਾਲੀ ਪਈ ਆ, ਇੱਥੇ ਆਪਾਂ ਲਾਉਂਗੇ ਕੱਲ੍ਹ ਨੂੰ ਮੂਲੀਆਂ ਤੇ ਉਹ ਲਸਣ, ਇਹ ਦੋ ਚੀਜ਼ਾਂ ਲਾਉਂਗੇ ਇੱਧਰ। ਤੇ ਉੱਧਰ ਵੀ ਜਗ੍ਹਾ ਹਲੇ ਖਾਲੀ ਆ, ਉੱਥੇ ਲਾਉਂਗੇ ਆਪਾਂ ਸ਼ਲਗਮ। ਮੈਨੂੰ ਕਿਸੇ ਸਬਸਕ੍ਰਾਈਬਰ ਨੇ ਨਾ ਕੁਐਸਚਨ ਪੁੱਛਿਆ, ਕਹਿੰਦੇ ਤੁਸੀਂ ਕਿਹੜਾ ਫਰਟੀਲਾਈਜ਼ਰ ਯੂਜ਼ ਕਰਦੇ ਆ ਨਾ? ਅਸੀਂ ਕੋਈ ਫਰਟੀਲਾਈਜ਼ਰ ਯੂਜ਼ ਨਹੀਂ ਕਰਦੇ ਹੈਗੇ, ਅਸੀਂ ਸਿਰਫ ਆ ਕੰਪੋਸਟ ਖਾਦ ਜਿਹੜੀ ਮੈਂ ਤੁਹਾਨੂੰ ਵੀਡੀਓ 'ਚ ਦਿਖਾਈ, ਇਹ ਯੂਜ਼ ਕਰੀਦੀ ਹੈ। ਇਹ ਤੋਂ ਇਲਾਵਾ ਕੁਛ ਨਹੀਂ ਯੂਜ਼ ਕਰੀਦਾ। ਜਾਂ ਫਿਰ ਸਾਡੇ ਘਰ ਦੀ ਖਾਦ ਹੁੰਦੀ ਹੈ। ਜਿਹੜੀਆਂ ਨਾ ਸਾਡੇ ਸਬਜ਼ੀਆਂ ਅਸੀਂ ਕੱਟਦੇ ਹਾਂ, ਜਿੱਦਾਂ ਆਲੂ ਹੋ ਗਏ, ਗੰਢਿਆਂ ਦੀ ਛਿੱਲਾਂ ਜਾਂ ਹੋਰ ਸਬਜ਼ੀਆਂ ਦੀ ਛਿੱਲਾਂ, ਉਹਨਾਂ ਨੂੰ ਅਸੀਂ ਮਿੱਟੀ ਦੇ ਵਿੱਚ ਮਿਕਸ ਕਰਕੇ ਨਾ ਬੋਰੇ ਦੇ ਵਿੱਚ ਪਾ ਦਈਦਾ ਹੈ। ਪਹਿਲਾਂ ਉਹਨਾਂ ਨੂੰ ਸੁਕਾਉਣਾ ਪੈਂਦਾ ਹੈ ਤੇ ਉਹਦੀ ਅਸੀਂ ਖਾਦ ਤਿਆਰ ਕਰਕੇ ਤਾਂ ਉਹ ਅਸੀਂ ਯੂਜ਼ ਕਰੀਦੀ ਆ। ਤੇ ਔਰਗੈਨਿਕ, ਪਿਓਰ ਔਰਗੈਨਿਕ। ਜਾਂ ਅਸੀਂ ਇੱਕ ਗੋਹੇ ਦੀ ਖਾਦ ਆ, ਗੋਹਾ ਹੁੰਦਾ ਜਿੱਦਾਂ ਗਾਵਾਂ ਦਾ ਨਾ, ਉਹ ਇੱਥੇ ਮਿਲਦਾ ਆ ਤੇ ਉਹ ਲੈ ਕੇ ਆਈਦਾ ਆ। ਬਸ ਇਹ ਤੋਂ ਇਲਾਵਾ ਅਸੀਂ ਹੋਰ ਕੋਈ ਫਰਟੀਲਾਈਜ਼ਰ ਨਹੀਂ ਯੂਜ਼ ਕਰਦੇ ਹੈਗੇ। ਤੂੰ ਸਟੋਰੇਜ 'ਚ ਕੀ ਕਰਦਾ? ਇੱਥੇ ਸਪਾਈਡਰ ਆ, ਸਪਾਈਡਰ ਫੜੀ ਜਰਾ ਜੋਰਡਨ ਨੂੰ। ਆ ਗਿਆ ਸਪਾਈਡਰ। ਕੀ ਕੀਤਾ ਅੰਦਰ? ਚਲੋ ਬਾਹਰ ਆਓ, ਕਮ ਔਨ।